ਮਾਤਾ ਤ੍ਰਿਪਤਾ ਜੀ ਦੀ ਕੁੱਖ ਨੂੰ ਭਾਗ ਲੱਗੇ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ 1469 ਈਸਵੀ ਨੂੰ ਆਗਮਨ ਹੋਇਆ ਤੇ ਪਹਿਲੇ ਦਰਸ਼ਨ ਕੀਤੇ ਦੌਲਤਾਂ ਦਾਈ ਨੇ, ਤੇ ਸਤਿਗੁਰੂ ਜੀ ਨੇ ਉਹ ਦੌਲਤ ਝੋਲੀ ਵਿੱਚ ਪਾਈ ਜਿਸ ਦੌਲਤ ਨੇ ਸੱਚੀ ਮੁੱਚੀ ਦੌਲਤਾਂ ਨੂੰ ਦੌਲਤਾਂ ਵਾਲੀ ਕਰ ਦਿੱਤਾ। ਇੱਕ ਵਾਰੀ ਵੇਖਿਆ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਮੁਸਕਰਾਉਂਦੇ ਹੋਏ ਨੂਰਾਨੀ ਚਿਹਰੇ ਨੂੰ, ਤੇ ਦੌਲਤਾਂ ਦਾਈ ਬਿਸਮਾਦ 'ਚ ਚਲੀ ਗਈ। ਬਾਹਰ ਆਈ ਤੇ ਪਿਤਾ ਕਲਿਆਣ ਦਾਸ ਮਹਿਤਾ ਜੀ ਨੂੰ ਕਹਿਣ ਲੱਗੀ, ਮੁਬਾਰਕਾਂ ਹੋਣ ਮਹਿਤਾ ਕਾਲੂ ਜੀ, ਤੁਹਾਡੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ ਹੈ। ਤੇ ਇਹੀ ਦੌਲਤਾਂ ਕਿਸੇ ਵੇਲੇ ਕਲਿਆਣ ਦਾਸ ਮਹਿਤਾ ਜੀ ਨੂੰ ਕਹਿੰਦੀ ਹੁੰਦੀ ਸੀ, ਜਿਸ ਦਿਨ ਮਹਿਤਾ ਕਾਲੂ ਜੀ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ ਨਾ, ਮੈਂ ਤੁਹਾਡੇ ਕੋਲੋਂ ਬਹੁਤ ਕੁਝ ਲੈ ਕੇ ਜਾਣਾ, ਮੈਂ ਤੁਹਾਡੇ ਘਰੋਂ ਰੱਜ ਕੇ ਜਾਣਾ ਹੈ। ਤੇ ਅੱਜ ਉਹ ਵੇਲਾ ਆਇਆ ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਪਿਤਾ ਜੀ ਕਹਿੰਦੇ, ਲਿਆਓ ਵੀ ਅੱਜ ਦੌਲਤਾਂ ਨੂੰ ਰਜਾ ਕੇ ਤੋਰ ਦਿਓ, ਅੱਜ ਦੌਲਤਾਂ ਰੱਜ ਕੇ ਜਾਵੇ। ਥਾਲ ਭਰ ਕੇ ਮੋਹਰਾਂ ਦਾ ਆ ਗਿਆ। ਤੇ ਕਲਿਆਣ ਦਾਸ ਮਹਿਤਾ ਜੀ ਕਹਿੰਦੇ, ਲੈ ਦੌਲਤਾਂ ਕਰ ਝੋਲੀ, ਅੱਜ ਤੂੰ ਖਾਲੀ ਨਹੀਂ ਜਾਂਦੀ। ਤੇ ਦੌਲਤਾਂ ਕਹਿੰਦੀ, ਅੱਜ ਤੇਰੇ ਆ ਮੋਹਰਾਂ ਦੇ ਥਾਲ ਨਹੀਂ ਚਾਹੀਦੇ, ਮੈਂ ਤੈਨੂੰ ਕਹਿੰਦੀ ਹੁੰਦੀ ਸਾਂ ਤੇਰੇ ਘਰ ਤੋਂ ਰੱਜ ਕੇ ਜਾਣਾ, ਤੇਰੇ ਘਰ ਚੋਂ ਰੱਜ ਕੇ ਜਾਣਾ, ਮੈਨੂੰ ਕੀ ਪਤਾ ਸੀ ਤੇਰੇ ਪੁੱਤ ਦੇ ਦਰਸ਼ਨਾਂ ਨੇ ਮੈਨੂੰ ਇੰਨਾ ਰਜਾ ਦੇਣਾ ਵੀ ਦੁਨੀਆ ਦੇ ਕਿਸੇ ਪਦਾਰਥ ਦੀ ਮੈਨੂੰ ਭੁੱਖ ਹੀ ਨਹੀਂ ਰਹਿਣੀ, ਸਾਰੀਆਂ ਭੁੱਖਾਂ ਹੀ ਮਰ ਗਈਆਂ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਇੱਕੋ ਵਾਰੀ ਦਰਸ਼ਨ ਕਰਕੇ ਹੀ ਸਾਰੀਆਂ ਭੁੱਖਾਂ। ਤੇ ਜਦੋਂ ਆਪਾਂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਮਹਾਰਾਜ ਕਹਿੰਦੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਉਹਨਾਂ ਦੇ ਤੇ ਜੰਮਣ ਮਰਨ ਕੱਟੇ ਗਏ, ਅੰਦਰ ਜਿਹੜੇ ਜੰਮਣ ਮਰਨ ਚੱਲਦੇ ਸਨ, ਆ ਪਲ ਪਲ ਮਾਇਆ ਦੀ ਖਾਤਰ, ਮੋਹ ਦੀ ਖਾਤਰ, ਲੋਭ ਦੀ ਖਾਤਰ ਮਨ ਮਰਦਾ ਸੀ, ਜੰਮਦਾ ਸੀ, ਜੰਮਣ ਮਰਨ ਕੱਟੇ ਗਏ ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਣੀ ਵਿੱਚੋਂ ਸ਼ਰਧਾ ਨਾਲ ਵੇਖਿਆ, ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਬਚਨ ਸੁਣੇ। ਆਓ ਕਿਤੇ ਸਾਡੇ ਵੀ ਭਾਗ ਜਾਗਣ, ਸਾਡੇ ਵੀ ਕਰਮ ਬਣਨ, ਅਸੀਂ ਵੀ ਦੌਲਤਾਂ ਦਾਈ ਵਾਂਗੂ ਤ੍ਰਿਪਤ ਹੋ ਜਾਈਏ।
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦੇ ਹਾਂ, ਦਸਾਂ ਗੁਰੂਆਂ ਦੀ ਜੋਤ ਮੰਨਦੇ ਹਾਂ ਆਪਾਂ। ਇੱਕ ਪਾਤਸ਼ਾਹੀ ਦੇ ਨਹੀਂ, ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਹੁੰਦੇ। ਕਿੰਨੇ ਭਗਤਾਂ ਦੇ ਦਰਸ਼ਨ ਹੋ ਰਹੇ ਹਨ, ਪਿਆਰੇ ਗੁਰਸਿੱਖਾਂ ਦੇ, ਭੱਟ ਸਾਹਿਬਾਨਾਂ ਦੇ ਦਰਸ਼ਨ ਹੋ ਰਹੇ ਹਨ। ਆਓ ਕਿਤੇ ਸੱਚਮੁੱਚ ਸਾਡਾ ਵੀ ਰੱਜ ਹੋਵੇ, ਪਾਤਸ਼ਾਹ ਦੇ ਅੱਗੇ ਬੇਨਤੀਆਂ ਕਰਿਆ ਕਰੀਏ, ਅਰਦਾਸਾਂ ਕਰਿਆ ਕਰੀਏ, ਮਹਾਰਾਜ ਕਰੋ ਕਿਰਪਾ, ਸਾਡੇ ਮਨ ਦੇ ਅੰਦਰ ਵੀ ਤ੍ਰਿਪਤੀ ਆਵੇ, ਅਸੀਂ ਵੀ ਰੱਜ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।